ਕੀਤੇ ਆ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਆ, ਅਸੀਂ ਪਿੰਡ 'ਚ ਕੰਮ ਕਰ ਰਹੇ ਆ, ਤਾਂ ਸਾਨੂੰ ਵੋਟ ਪਾਇਓ। ਅੱਗੇ ਵੀ ਤੁਹਾਡੇ ਅਸੀਂ ਕੰਮ ਕਰਾਂਗੇ, ਕਿਉਂਕਿ ਦੇਖੋ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਮੈਂ ਤੇਰਾਂ ਦੇ ਵਿੱਚ ਇਸ ਪਾਰਟੀ ਦੇ ਵਿੱਚ ਆਇਆ ਸੀਗਾ ਤੇ ਤੇਰਾਂ ਤੋਂ ਲੈ ਕੇ ਅੱਜ ਤੱਕ ਆਪਾਂ ਪੂਰੀ ਇਮਾਨਦਾਰੀ ਨਾਲ ਹਰੇਕ ਨਾਲ ਤੁਰਦੇ ਹਾਂ। ਆਪਾਂ ਕਦੇ ਕੋਈ ਤਾਂ ਪਾਰਟੀ ਵਾਲਾ ਸਿਸਟਮ ਵੀ ਨਹੀਂ ਦੇਖਿਆ। ਜਿਹੜਾ ਵੀ ਭੈਣ ਭਰਾ ਆਪਣੇ ਕੋਲ ਆ ਗਿਆ, ਆਪਾਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਹਰੇਕ ਦੇ ਨਾਲ ਆਪਾਂ ਕੰਮ ਨੂੰ ਉਹਦੀ ਖੜੇ ਹੋ ਜਾਂਦੇ ਹਾਂ। ਆਪਾਂ ਕਦੇ ਇਹ ਨਹੀਂ ਦੇਖਿਆ ਵੀ ਮੇਰਾ ਕੋਈ ਨਫਾ ਨੁਕਸਾਨ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਭਰਾਵੋ, ਤੁਹਾਨੂੰ ਬੇਨਤੀ ਆ ਵੀ ਜਿਵੇਂ ਤੁਸੀਂ ਪਿਛਲੇ ਦਿਨੀ ਹੁਣ ਇੰਨਾ ਵੱਡਾ ਸਾਥ ਦਿੱਤਾ, ਉਸੇ ਤਰ੍ਹਾਂ ਹੁਣ ਕੱਲ੍ਹ ਤੋਂ ਅਗਲੇ ਦਿਨ ਆਪਾਂ ਤੁਹਾਨੂੰ ਪਤਾ ਵੀ ਜਿਹੜਾ ਇਲੈਕਸ਼ਨ ਹੈਗੀ ਤੇ ਵੋਟਾਂ ਦਾ ਦਿਨ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਉੱਥੇ ਵੀ ਤੁਸੀਂ ਸਾਰਿਆਂ ਨੇ ਆਪੋ ਆਪਦਾ ਫਰਜ਼ ਸਮਝਦੇ ਹੋਏ, ਆਪੋ ਆਪਦੀ ਡਿਊਟੀ ਸਮਝਦੇ ਹੋਏ ਪੋਲਿੰਗਾਂ ਤੇ ਘਰਾਂ ਦੇ ਵਿੱਚੋਂ ਆਪਦੀ ਵੋਟ ਚੱਕਣੀ ਹੈ ਤੇ ਵੋਟ ਲਿਜਾ ਕੇ ਪਵਾਉਣੀ ਆ ਆਪਣੀ ਵੋਟ। ਕੋਈ ਆਪਾਂ ਦੇਖੋ ਬਹੁਤ ਵਧੀਆ ਠੀਕ ਆ ਆਪਣਾ ਪ੍ਰੋਗਰਾਮ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਆਪਣੀ ਵੋਟ ਪੈਣ ਵੀ ਨਹੀਂ ਹੋਣਾ ਰਹਿ ਜੇ। ਇਹ ਆਪਾਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਮਝੀਏ ਵੀ ਆਪਾਂ ਉੱਥੇ ਪੂਰਾ ਜ਼ੋਰ ਲਾਈਏ। ਸੋ ਕੱਲ੍ਹ ਦਾ ਦਿਨ ਜਿਹੜਾ ਆਪਣੇ ਕੋਲ ਵਿਚਾਲੇ ਵਾਲੇ ਹੈਗਾ, ਇਹ ਦਿਨ ਦੇ ਵਿੱਚ ਆਪਾਂ ਜਿਹੜੇ ਕਿਸੇ ਭੈਣ ਭਾਈ ਨੂੰ ਮਿਲਣਾ, ਜਿਹੜਾ ਆਪਾਂ ਨੂੰ ਲੱਗਦਾ ਵੀ ਕੋਈ ਕਿਸੇ ਪਾਸੇ ਗੁੰਮਰਾਹ ਹੋਇਆ ਹੋਇਆ, ਉਹਨੂੰ ਆਪਾਂ ਮਿਲੀਏ ਜਾ ਕੇ, ਉਹਨੂੰ ਸਮਝਾਈਏ ਵੀ ਭਾਈ ਸਾਹਿਬ ਅਸੀਂ ਤਾਂ ਜਿਹੜਾ ਪਿੰਡ ਦੇ ਕੰਮ ਚਾਹੁੰਦੇ ਆ, ਪਿੰਡ ਦਾ ਵਿਕਾਸ ਚਾਹੁੰਦੇ ਆ। ਤੁਹਾਨੂੰ ਬੇਨਤੀ ਕਰਦੇ ਆ ਵੀ ਪਿੰਡ ਦੇ ਵਿਕਾਸ ਦੀ ਖਾਤਰ ਇਸ ਵਾਰ ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਦੀ ਝੋਲੀ ਪਾ ਦਿਓ। ਮੂਹਰੇ ਸਤਾਈ ਆਉਂਦੀ ਆ, ਕੋਈ ਗੱਲ ਨਹੀਂ, ਉਦੋਂ ਤੁਸੀਂ ਕੰਮਾਂ ਦੀ ਪੜਚੋਲ ਕਰ ਲਿਓ, ਸਾਰਾ ਕੁਝ ਕਰ ਲਿਓ, ਕਿਉਂਕਿ ਉਹਦੇ ਨਾਲ ਸਰਕਾਰ ਬਦਲ ਜਾਂਦੀ ਆ। ਉਦੋਂ ਤੁਸੀਂ ਦੇਖ ਲਓ ਵੀ ਕਿੰਨੇ ਕੁ ਕੰਮ ਕਿਹਨੇ ਕੀਤੇ। ਵੈਸੇ ਕੰਮ ਆਮ ਆਦਮੀ ਪਾਰਟੀ ਨੇ ਬਹੁਤ ਕੀਤੇ ਆ, ਵੋਟ ਤੁਹਾਨੂੰ ਉਦੋਂ ਵੀ ਇੱਧਰ ਹੀ ਪਾਉਣੀ ਪੈਣੀ ਆ, ਪਰ ਜਿਹੜੀ ਆਹ ਇਲੈਕਸ਼ਨ ਆ ਇਹਦੇ ਨਾਲ ਕੋਈ ਸਰਕਾਰ ਨਹੀਂ ਬਦਲਣ ਲੱਗੀ। ਜੇ ਇੱਥੋਂ ਤੁਸੀਂ ਵੱਧ ਵੋਟਾਂ ਨਾਲ ਸਾਨੂੰ ਜਿਤਾ ਕੇ ਭੇਜੋਗੇ ਤਾਂ ਇਹਦੇ ਨਾਲ ਹੌਸਲਾ ਜ਼ਰੂਰ ਵਧੂਗਾ ਤੇ ਪਿੰਡ ਵਾਸਤੇ ਗ੍ਰਾਂਟਾਂ ਜ਼ਰੂਰ ਵੱਡੀਆਂ ਵੱਡੀਆਂ ਆਉਣਗੀਆਂ। ਸੋ ਉਸੇ ਕਰਕੇ ਤੁਹਾਨੂੰ ਬੇਨਤੀ ਆ ਵੀ ਜਿਵੇਂ ਪਹਿਲਾਂ ਆਪਾਂ ਕਰੋੜਾਂ ਰੁਪਈਆ ਪਿੰਡ ਦੇ ਵਿੱਚ ਲੈ ਕੇ ਆਂਦਾ, ਵੀ ਉਸੇ ਤਰੀਕੇ ਨਾਲ ਹੁਣ ਹੋਰ ਵੀ ਕਰੋੜਾਂ ਰੁਪਈਆ ਆਪਾਂ ਪਿੰਡ ਦੇ ਵਿੱਚ ਲੈ ਕੇ ਆਵਾਂਗੇ। ਤੁਹਾਨੂੰ ਪਤਾ ਹੈ ਵੀ ਆਹ ਪਾਈਪਲਾਈਨ ਪੈਣ ਲੱਗੀ ਆ, ਕਿੰਨਾ ਬੁਰਾ ਹਾਲ ਹੋ ਗਿਆ ਸੀਗਾ ਮਾਨਾ ਦਾ ਬਾਜ਼ਾਰ, ਸਾਡਾ ਉਧਰ ਭੈਣੀ ਬਾਜ਼ਾਰ, ਤਕਰੀਬਨ ਸਾਰੇ ਪਿੰਡ ਦੀ ਇਹ ਹਾਲ ਸੀ ਵੀ ਪਾਣੀ ਬਾਹਰ ਓਵਰਫਲੋ ਹੋ ਗਿਆ ਸੀ, ਵੀ ਬੋਰੀਆਂ ਲਾ ਲਾ ਪਾਣੀ ਰੋਕ ਕੇ ਰੱਖਿਆ ਆਪਾਂ ਨੇ, ਹੈ ਹਰੇਕ ਦੇ ਘਰ 'ਚ ਪਾਣੀ ਵੜਦਾ ਸੀ। ਤੇ ਫਿਰ ਅਸੀਂ ਐਮਪੀ ਸਾਹਿਬ ਨੂੰ ਕਿਹਾ ਵੀ ਭਾਈ ਸਾਹਿਬ ਸਾਡਾ ਕਿਵੇਂ ਮਰਜ਼ੀ ਕਰੋ ਵੱਡੇ ਭਾਈ, ਸਾਡਾ ਇਹ ਹੱਲ ਕਰਕੇ ਦਿਓ। ਸੋ ਸੋ ਉਹਨਾਂ ਨੇ ਸਾਡੀ ਇਹ ਜਿਹੜੀ ਪੁਕਾਰ ਸੁਣੀ, ਨਗਰ ਦੀ ਗੱਲ ਸੁਣੀ, ਤਾਂ ਉਹਨਾਂ ਨੇ ਇਹ ਕਰੋੜਾਂ ਰੁਪਈਆ ਪਾਈਪ ਲਾਈਨ ਵਾਸਤੇ ਆਪਣੇ ਪਿੰਡ ਵਾਸਤੇ ਦਿੱਤਾ। ਸੋ ਤੁਹਾਡੇ ਸਾਹਮਣੇ ਆ ਵੀ ਕੰਮ ਚੱਲ ਰਿਹਾ। ਸੋ ਇਹ ਇਕੱਲਾ ਇਹ ਕੰਮ ਨਹੀਂ, ਦੇਖੋ ਕੰਮ ਹੋਰ ਬਹੁਤ ਸਾਰੇ ਬਹੁਤ ਸਾਰੇ ਰਹਿੰਦੇ ਆ। ਜਿਵੇਂ ਆਪਣੇ ਤੁਹਾਨੂੰ ਦੱਸਿਆ ਵੀ ਸੜਕਾਂ ਨੇਗੀਆਂ, ਉਹ ਆਪਣੀਆਂ ਸੜਕਾਂ ਪਾਸ ਹੋਈਆਂ ਹੋਈਆਂ, ਕੋਈ ਇਹ ਗੱਲ ਨਹੀਂ ਹੈਗੀ ਪਹਿਲਾਂ ਹੀ ਪਾਸ ਹੋਈਆਂ ਨੇ। ਅਸੀਂ ਨਾ ਬਣਾਉਣ ਦਾ ਕਾਰਨ ਸਿਰਫ ਇਹ ਸੀ ਵੀ ਆਪਾਂ ਪਾਈਪਲਾਈਨ ਪਹਿਲਾਂ ਪਾ ਦਈਏ ਵੀ ਉਦੋਂ ਬਾਅਦ ਬਣਾਵਾਂਗੇ। ਹੁਣ ਮਾਰਚ ਦੇ ਵਿੱਚ ਆਪਣੀਆਂ ਸਾਰੀਆਂ ਇੰਟੀਰੀਅਰ ਸੜਕਾਂ ਇਕੱਤੀ ਮਾਰਚ ਤੱਕ ਉੱਥੇ ਤੱਕ ਆਪਣੀਆਂ ਸਾਰੀਆਂ ਸੜਕਾਂ ਬਣ ਜਾਣੀਆਂ ਨੇਗੀਆਂ। ਕੁੰਭੜਾ ਵਾਲੀ ਸੜਕ ਹੈ, ਉਹ ਆਪਣੀ ਸੜਕ ਪਾਸ ਹੋਈ ਵੀ ਆ। ਕੇਸਰ ਵਾਲੀ ਸੜਕ ਹੈ ਜਿਹੜੀ ਆਪਣੇ ਪਲਾਂਟ ਨੂੰ ਜਾਂਦੀ ਆ, ਉਹ ਸੜਕ ਵੀ ਆਪਣੀ ਪਾਸ ਹੋਈ ਵੀ ਆ। ਨਾਲੇ ਇਹ ਸੜਕਾਂ ਨੇ ਅਠਾਰਾਂ ਫੁੱਟੀਆਂ ਬਣਦੀਆਂ ਨੇ, ਕੋਈ ਐ ਨਹੀਂ ਹੈਗਾ ਵੀ ਉਹੀ ਬਣਦੀਆਂ ਨੇ। ਸੋ ਹੋਰ ਵੀ ਪੰਜਾਹ ਲੱਖ ਰੁਪਇਆ ਆਪਣੇ ਕੋਲ, ਤੁਹਾਨੂੰ ਪਤਾ ਵੀ ਹੋਰ ਵੀ ਹੁਣ ਗ੍ਰਾਂਟ ਆਈ ਆ ਜਿਹੜੀ ਗੁਰੂ ਘਰ ਦੇ ਨਾਮ ਤੇ ਆਈ ਹੋਈ ਆ। ਸੋ ਆਪਣੇ ਚਾਰ ਸੌ ਪ੍ਰਾਪਤ ਧਰਤੀ ਆ ਪਾਤਸ਼ਾਹ ਦੀ, ਤੋਂ ਉੱਥੇ ਆਪਾਂ ਨੂੰ ਪੰਜਾਹ ਲੱਖ ਰੁਪਇਆ ਤਾਂ ਕਰਕੇ ਜਿਹੜੀ ਨਗਰ ਨੂੰ ਵੱਡਾ ਮਾਣ ਬਖਸ਼ਿਆ ਗਿਆ ਸਰਕਾਰ ਨੇ, ਪੰਜਾਹ ਲੱਖ ਰੁਪਇਆ ਗ੍ਰਾਂਟ ਆਈ ਆ, ਉਹ ਵੀ ਆਪਣੇ ਨਗਰ ਦੀ ਲੱਗਣੀ ਆ। ਸੋ ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀ ਆਪਣੀ ਪਾਣੀ ਦੀ ਸੀ, ਉਹ ਆਪਣੀ ਹੱਲ ਹੋ ਗਈ। ਸੋ ਅੱਗੇ ਵੀ ਹੋਰ ਕੋਈ ਚੱਕਰ ਨਹੀਂ ਹੈਗਾ। ਐਮਪੀ ਸਾਹਿਬ ਨੇ ਸਿੱਧਾ ਕਹਿ ਰੱਖਿਆ ਵੀ ਕਹਿੰਦੇ ਜਿੰਨੇ ਰੁਪਈਏ ਕਹੋਗੇ ਤੁਹਾਡੇ ਪਿੰਡ ਨੂੰ ਦੇਵਾਂਗੇ। ਬਸ ਤੁਹਾਨੂੰ ਆਹੀ ਬੇਨਤੀ ਆ ਵੀ ਆਪਾਂ ਵੱਧ ਤੋਂ ਵੱਧ ਜ਼ੋਰ ਲਾਈਏ, ਜਿੰਨਾ ਜ਼ੋਰ ਆਪਾਂ ਹੁਣ ਤੱਕ ਲਾ ਲਿਆ, ਕੱਲ ਤੇ ਪਰਸੋਂ ਦੋ ਦਿਨ ਆਪਣੇ ਕੋਲ ਰਹਿ ਗਏ, ਵੀ ਆਪਾਂ ਪੂਰਾ ਬਰੀਕੀ ਨਾਲ ਕੱਲ ਨੂੰ ਸਾਰੇ ਸਾਥੀਆਂ ਨੂੰ ਮਿਲੀਏ ਜਾ ਕੇ, ਜਿਹੜੇ ਆਪਾਂ ਨੂੰ ਲੱਗਦੇ ਆ ਵੀ ਕੋਈ ਇੱਧਰ ਉੱਧਰ ਫਿਰਦੇ ਆ, ਹਨਾ। ਦੇਖੋ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਹੋਰ ਕੱਲ ਬਾਰ ਸਾਹਿਬ ਇੱਥੇ ਆਏ ਸੀ, ਮੇਰੇ ਬਾਰੇ ਬੋਲ ਕੇ ਕੁਛ ਨਾ ਕੁਛ, ਚੱਲ ਕੋਈ ਗੱਲ ਨਹੀਂ, ਉਹਦੀ ਮਰਜ਼ੀ ਆ ਭਰਾ ਦੀ, ਹਨਾ। ਪਰ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਨੂੰ ਕੋਈ ਮਾੜਾ ਨਹੀਂ ਕਹਿਣਾ ਹੈਗਾ। ਤੇ ਆਪਾਂ ਸਿਰਫ ਕੰਮ ਦੀ ਗੱਲ ਕਰਨੀ ਆ, ਕੰਮ ਦੇ ਨਾਲ ਹੀ ਸੋਚੋ ਵੋਟ ਮੰਗਣੀ ਆ, ਠੀਕ ਹੈ। ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ। ਸੋ ਕੋਈ ਗੱਲ ਨਹੀਂ, ਇਲੈਕਸ਼ਨ ਲੜਨਾ ਉਹਨਾਂ ਦਾ ਵੀ ਹੱਕ ਆ, ਉਹ ਲੜ ਰਹੇ ਨੇ, ਹਨਾ, ਕੋਈ ਚੱਕਰ ਨਹੀਂ। ਤੇ ਆਪਾਂ ਵੀਰ ਬਣ ਕੇ ਤੁਹਾਨੂੰ ਮੈਂ ਹੋਰ ਬੇਨਤੀ ਕਰਦਾ ਵੀ ਆਪਾਂ ਨਾ ਅਵੇਸਲੇ ਨਹੀਂ ਹੋਣਾ। ਅੱਜ ਸਵੇਰ ਤੋਂ ਲੈ ਕੇ ਆਪਾਂ ਹਰੇਕ ਘਰ ਜਾਈਏ, ਜੇ ਆਪਣੇ ਆਪਣੇ ਕੋਲ ਪੰਜ ਵੋਟਾਂ ਨੇ ਤਾਂ ਉਹਨੂੰ ਛੇ ਕਰੀਏ, ਜੇ ਆਪਣੇ ਕੋਲ ਦਸ ਵੋਟਾਂ ਨੇ ਤਾਂ ਉਹਨੂੰ ਬਾਰਾਂ ਕਰੀਏ, ਨਾਲ ਹੋਰ ਵੋਟਾਂ ਥੋੜ੍ਹੀਆਂ ਥੋੜ੍ਹੀਆਂ ਜੋੜੀਏ। ਸੋ ਭਰਾਵੋ, ਤੁਸੀਂ ਐਡੀ ਵੱਡੀ ਗਿਣਤੀ 'ਚ ਅੱਜ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਅੱਜ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਇੱਕ ਗੱਲ ਹੋਰ ਵੀ ਕਹਿਣਾ, ਮੈਂ ਮਾਫੀ ਵੀ ਚਾਹੁੰਦਾ, ਕਈ ਵਾਰੀ ਵਿਚਰਦੇ ਆ, ਚੋਣ ਕੰਪੇਨ ਕਰਦੇ ਆ, ਕੋਈ ਗਲਤੀ ਹੋ ਜਾਂਦੀ ਹੈ। ਤੁਹਾਡਾ ਬੱਚਾ, ਤੁਹਾਡਾ ਪੋਤਾ, ਤੁਹਾਡਾ ਭਰਾ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਜ਼ਰੂਰ ਕਰ ਦਿਓ, ਕਿਉਂਕਿ ਦੇਖੋ ਹੋ ਜਾਂਦੀਆਂ ਨੇ, ਮੈਂ ਵੀ ਇਨਸਾਨ ਆ ਤੁਹਾਡੇ ਵਰਗਾ ਹੀ ਆ। ਹੋ ਸਕਦਾ ਕਈ ਵਾਰੀ ਐਂ ਹੁੰਦਾ ਵੀ ਕੋਈ ਭਰਾ ਖੜਾ, ਕਿਸੇ ਨੂੰ ਬੁਲਾਏ ਬਿਨਾਂ, ਵੈਸੇ ਕੋਸ਼ਿਸ਼ ਕਰਦੇ ਵੀ ਹਰੇਕ ਨੂੰ ਬੁਲਾਈਦਾ ਖੜੇ ਮੱਥੇ ਹਲ ਨੂੰ, ਹਨਾ। ਚਲੋ ਕਈ ਵਾਰੀ ਹੁੰਦਾ। ਸੋ ਇੱਕ ਗੱਲ ਮੈਂ ਬੇਨਤੀ ਹੋਰ ਕਰਦਾ, ਕਈ ਵਾਰੀ ਇੱਕ ਹੁੰਦਾ ਵੀ ਜਿਵੇਂ ਮੰਨ ਕੇ ਚੱਲੋ ਜਦੋਂ ਆਪਾਂ ਇੱਕ ਕਾਫਲੇ ਦੇ ਵਿੱਚ ਕੰਮ ਕਰ ਰਹੇ ਹਾਂ, ਹਨਾ, ਕਾਫਲਾ ਹੁੰਦਾ, ਮਤਲਬ ਕਿ ਭਰਾ ਸਾਰੇ ਆਪਾਂ ਇੱਕ ਦੂਜੇ ਨਾਲ ਜੁੜੇ ਹੁੰਦੇ ਆ, ਪਰ ਸਾਰੇ ਤੁਸੀਂ ਮੇਰੇ ਖਾਤਰ ਮਿਹਨਤ ਕਰ ਰਹੇ ਹੋ, ਮੇਰੇ ਖਾਤਰ ਮਿਹਨਤ ਕਰਦੇ ਹੋ ਨਾ। ਤੇ ਕੀ ਹੁੰਦਾ ਵੀ ਕਈ ਵਾਰੀ ਕਿਸੇ ਦੀ ਇੱਕ ਦੂਜੇ ਨਾਲ ਮਾੜੀ ਮੋਟੀ ਹੁੰਦੀ ਆ ਵੀ ਉਹਨੂੰ ਦੇਖ ਕੇ ਯਾਰ ਵੀ ਉਹ ਤਾਂ ਉਧਰ ਫਿਰ ਫਿਰਦਾ ਵੀ ਯਾਰ, ਪਰ ਨਹੀਂ, ਤੁਸੀਂ ਨਾ ਇਹ ਨਾ ਦੇਖੋ ਵੀ ਉਹ ਉਹ ਉੱਧਰ ਫਿਰਦਾ, ਉਹ ਉੱਧਰ ਫਿਰਦਾ, ਤੁਸੀਂ ਤਾਂ ਵੀਰ ਬਣ ਕੇ ਮੈਨੂੰ ਦੇਖੋ, ਮੈਨੂੰ ਦੇਖ ਕੇ ਵੋਟ ਪਾਉਣੀ ਆ ਤੁਸੀਂ, ਮੇਰਾ ਚਿਹਰਾ ਦੇਖ ਕੇ ਵੋਟ ਪਾਉਣੀ ਆ। ਤੇ ਮੈਂ ਜਦੋਂ ਤੁਸੀਂ ਮੈਨੂੰ ਜਿਤਾ ਕੇ ਤੋਰ ਦੋਗੇ ਤੇ ਬਾਂਹ ਵੀ ਤੁਸੀਂ ਮੇਰੀ ਓ ਫੜਨੀ ਆ। ਕੋਈ ਜੋ ਵੀ ਫਿਕਰ ਨਾ ਕਰਿਓ। ਐਮਪੀ ਸਾਹਿਬ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ, ਭਰਾਵਾਂ ਵਾਲਾ ਪਿਆਰ ਆਪਣਾ, ਕੋਈ ਕੰਮ ਦਾ ਡੱਕਾ ਨਹੀਂ ਆਉਣ ਦਿੰਦੇ। ਜਿੱਥੇ ਤੁਸੀਂ ਕਿਹਾ ਕਰੋਗੇ ਤੁਹਾਡੇ ਨਾਲ ਉੱਥੇ ਖੜਾਂਗੇ। ਨਗਰ ਦੇ ਹੋਰ ਵੀ ਵਿਕਾਸ ਦੇ ਕੰਮ ਨੇ ਬਹੁਤ ਸਾਰੇ ਜਿਹੜੇ ਰਹਿੰਦੇ ਆ, ਉਹ ਵੀ ਕਰਾਵਾਂਗੇ। ਸੋ ਮੈਂ ਐਮਪੀ ਸਾਹਿਬ ਨੂੰ ਇਸ ਵਾਰ ਕਿਹਾ ਵੀ ਜਿਵੇਂ ਸਕੂਲ ਵਾਲਾ ਤੁਹਾਨੂੰ ਦੱਸਿਆ, ਐਮਪੀ ਸਾਹਿਬ ਨੇ ਕਹਿਤਾ ਵੀ ਮੈਡੀਕਲ ਨਾਨ ਮੈਡੀਕਲ ਦਾ ਸਟਾਰਟ ਹੋ ਜਾਊਗਾ। ਸੋ ਆਪਣੀ ਇੱਕ ਕੋਸ਼ਿਸ਼ ਹੋਰ ਵੀ ਆ ਵੀ ਆਪਾਂ ਸਟੇਡੀਅਮ ਆਪਣੇ ਪਿੰਡ ਵਾਸਤੇ ਆਪਾਂ ਹੱਲ ਕਰਾਂਗੇ ਕੋਈ ਨਾ ਕੋਈ, ਚਾਹੇ ਆਪਾਂ ਪੰਚਾਇਤ ਨਾਲ ਰਾਏ ਮਸ਼ਵਰਾ ਕਰਕੇ ਕੋਈ ਜ਼ਮੀਨ ਦਾ ਵਟਾਂਦਰਾ ਕਰ ਲਈਏ ਇੱਧਰ ਉੱਧਰ ਕਰਕੇ, ਕਿਉਂਕਿ ਉਹਦੇ ਵਾਸਤੇ ਚਾਰ ਕਿੱਲੇ ਚਾਹੀਦੇ ਹੁੰਦੇ ਸਟੇਡੀਅਮ ਵਾਸਤੇ ਜੇ ਆਪਾਂ ਪੂਰਾ ਟਰੈਕ ਬਣਾਉਣਾ ਗਾ। ਸੋ ਆਪਣੇ ਕੋਲ ਨੇੜੇ ਚਾਰ ਕਿੱਲੇ ਕਿਤੇ ਹੈ ਨਹੀਂ। ਚਲੋ ਚਾਹੇ ਆਪਾਂ ਨੂੰ ਮਤਲਬ ਵਟਾਂਦਰਾ ਕਰਨਾ ਪਵੇ ਜਾਂ ਜੋ ਵੀ ਕਰਨਾ ਪਵੇ, ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਣੇ ਜਿਹੜੇ ਨੌਜਵਾਨ ਨੇਗੇ, ਆਪਣਾ ਜਿਹੜਾ ਯੂਥ ਆ, ਉਹ ਗਰਾਊਂਡ ਨਾਲ ਜੁੜੇ। ਸੋ ਉਹਦੇ ਵਾਸਤੇ ਮੈਂ ਐਮਪੀ ਸਾਹਿਬ ਨੂੰ ਕਿਹਾ ਗਾ ਵੀ ਭਾਈ ਸਾਡੇ ਪਿੰਡ ਨੂੰ ਇੱਕ ਸਟੇਡੀਅਮ ਬਣਾ ਕੇ ਦਿੱਤਾ ਜਾਵੇ ਬਹੁਤ ਵਧੀਆ ਸ਼ਾਨਦਾਰ, ਤਾਂ ਜੋ ਜਿਹੜਾ ਸਾਡਾ ਯੂਥ ਆ ਜਿਹੜਾ ਉਹ ਨਸ਼ਿਆਂ ਤੋਂ ਬਚ ਸਕੇ ਤੇ ਉਹਦੀ ਸਿਹਤ ਵੱਧ ਸਕੇ ਤੇ ਉਹ ਗਰਾਊਂਡ ਨਾਲ ਜੁੜ ਸਕੇ ਤੇ ਖੇਡਾਂ ਨਾਲ ਜੁੜ ਸਕੇ। ਸੋ ਭਰਾਵੋ, ਤੁਹਾਡਾ ਮੈਂ ਫੇਰ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਦੋ ਜੈਕਾਰੇ ਲਾਉਂਗਾ ਤੇ ਵੀਰ ਬਣ ਕੇ ਨਾ ਬਾਹਾਂ ਖੜੀਆਂ ਕਰਕੇ ਪੂਰੀ ਉੱਚੀ ਆਵਾਜ਼ ਦੇ ਵਿੱਚ ਸਾਥ ਦਿਓ, ਤੇ ਤਾਂ ਜੋ ਪਤਾ ਲੱਗ ਜਾਵੇ ਆਸ-ਪਾਸ ਵੀ ਹਾਂ ਭਾਈ ਸੇਖੇ ਦੇ ਵਿੱਚ ਕੋਈ ਅੱਜ ਰੋਡ ਸ਼ੋਅ ਹੋਇਆ ਤੇ ਕੋਈ ਅੱਜ ਰੈਲੀ ਹੋਈ ਆ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਭਰਾਵੋ, ਤੁਹਾਡਾ ਪਿਆਰ ਆ ਜਿਹੜਾ ਇੰਨੇ ਦਿਨਾਂ ਤੋਂ ਜਿਹਨੇ ਮੈਨੂੰ ਥੱਕਣ ਨਹੀਂ ਦਿੱਤਾ। ਇੰਨੇ ਦਿਨਾਂ ਤੋਂ ਭੱਜੇ ਫਿਰਦੇ ਆ, ਤੁਹਾਨੂੰ ਪਤਾ ਵੀ ਮੈਂ ਕੁਛ ਵਰਤਦਾ ਤਾਂ ਹੈ ਨਹੀਂ ਕੁਛ ਨਾ, ਹੈ ਰੋਟੀ ਬੰਦੇ ਆ ਤੁਹਾਡੇ ਵਰਗੀ, ਪਰ ਮਤਲਬ ਕਿ ਮੈਨੂੰ ਤੁਹਾਡਾ ਪਿਆਰ ਹੀ ਹੈ ਨਾ, ਮੈਨੂੰ ਚੱਕੀ ਫਿਰਦਾ ਵਾ। ਮੈਨੂੰ ਕਹੇ ਕਿ ਲੱਤਾਂ ਦੁਖਦੀਆਂ, ਮੈਂ ਕਿਹਾ ਯਾਰ ਕੋਈ ਨਹੀਂ ਦੁਖਦਾ ਹੈਗਾ। ਸੋ ਧੰਨਵਾਦ ਆ ਤੁਹਾਡਾ। ਤੇ ਵੀਰ ਬਣ ਕੇ ਕੱਲ੍ਹ ਦਾ ਤੇ ਪਰਸੋਂ ਦਾ ਦਿਨ ਆ, ਡਟ ਕੇ ਸਾਥ ਦੇ ਦਿਓ। ਆਪਦੀਆਂ ਵੋਟਾਂ ਆਪੋ ਆਪਦੇ ਪਰਿਵਾਰ ਦੀਆਂ, ਆਪੋ ਆਪਦੇ ਗੁਆਂਢ ਚੋਂ, ਕਈ ਵਾਰੀ ਕੁਝ ਬਜ਼ੁਰਗ ਵੋਟਾਂ ਹੁੰਦੀਆਂ ਨੇ ਜਿਹੜੀਆਂ ਜਾ ਕੇ ਆਪਾਂ ਨੂੰ ਪਵਾਉਣੀਆਂ ਪੈਂਦੀਆਂ ਨੇ, ਉਹ ਵੀ ਆਪਾਂ ਲਿਖ ਲਈਏ ਇੱਕ ਪਰਚੀ ਦੇ ਉੱਤੇ ਵੀ ਯਾਰ ਆਹ ਵੋਟ ਮੈਂ ਪਵਾ ਕੇ ਆਉਣੀ ਆ, ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਐ ਹੋਵੇ ਹਰੇਕ ਦੇ ਮਨ 'ਚ ਵੀ ਆਹ ਯਾਰ ਵੋਟ ਮੇਰੇ ਗੁਆਂਢ 'ਚ ਗਈ ਹੈ, ਬਜ਼ੁਰਗ ਆ ਵਿਚਾਰਾ, ਇਹ ਮੈਂ ਪਵਾ ਕੇ ਆਊਂਗਾ ਜਾ ਕੇ, ਇਹ ਜਜ਼ਬਾ ਹੋਵੇ ਆਪਣੇ ਅੰਦਰ। ਤਾਂ ਮੈਂ ਗਰੰਟੀ ਕਰਦਾ ਜੇ ਆਪਾਂ ਸਾਰੇ ਇਸ ਜਜ਼ਬੇ ਨਾਲ ਤੁਰ ਪਏ ਨਾ, ਆਪਾਂ ਨੂੰ ਕੋਈ ਹਰਾ ਨਹੀਂ ਸਕਦਾ। ਸੋ ਇੱਕ ਵਾਰ ਫੇਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਬਣ ਕੇ ਜਿਹੜਾ ਤੁਸੀਂ ਜਿਹੜਾ ਸਾਥ ਦੇ ਰਹੇ ਹੋ। ਸੋ ਤੁਹਾਡਾ ਮੈਂ ਇਹ ਦੇਣ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਮੈਂ ਕਦੇ ਵੀ ਨਹੀਂ ਦੇ ਸਕਦਾ। ਚਲੋ ਜੋ ਗਲਤ ਆ ਉਹ ਪਰਮਾਤਮਾ ਦੇ ਹੱਥ ਹੈ। ਤੇ ਪਰ ਤੁਹਾਡਾ ਮੈਂ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਹੌਲੀ ਜਾਣਾ। ਕਿਸੇ।